ਫਿਰ ਉਹ ਇਕੱਠ ਬਹੁਤ ਵੱਧ ਗਿਆ। ਆਓ ਸਾਹਮਣੇ ਕਹਿੰਦੇ ਮਾਲਾ ਇਸ ਵੇਲੇ ਰੇਡ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਉਹ ਪੱਟਾਂ ਦੇ ਥਾਪੀਆਂ ਵੱਜਦੀਆਂ, ਇਹ ਵੀ ਲੋਕਾਂ ਦੀ ਰੀਝ ਹੀ ਹੁੰਦੀ ਆ।
ਸ਼ਕੀਨ ਸਨੀ।
ਨਕੋਦਰ ਤੇ ਸ਼ਾਹਕੋਟ
ਆਓ ਪੰਜ ਲੱਖ ਵਾਲਾ ਤੀਜਾ ਜਫਾ ਕਾਲੇ ਸੰਘਿਆਂ ਵਾਲਾ। ਲਓ ਸਾਹਮਣੇ ਗੋਬਿੰਦਪੁਰੀ ਮਾਲੇ ਦੀ ਰੇਡ ਇਸ ਲਈ ਗੁਰੂ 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 ਥੋਪੀਏ ਵਾਲਾ ਕਮਾਲ ਕਰ ਗਿਆ ਮੁੰਡਾ।
ਹੈ ਵੱਡੇ ਯੋਗਦਾਨ ਦੇ, ਪਰ ਆਹ ਦੇਖਾਂਗੇ ਸਾਹਮਣੇ ਇਹ ਕਹਿੰਦੇ ਬੁਰੀਆ ਸੈਂਸਰ ਵਾਲਾ ਕਬੱਡੀ ਪਾ ਰਿਹਾ।
ਸਿਰਾ ਸਿਰਾ
ਓਏ ਪੱਚੀ ਪੱਚੀ ਓਏ,
ਸਾਢੇ ਪੰਜ ਲੱਖ ਦੇ ਚਾਰ ਹੋ ਗਏ ਕਾਲੇ ਸੰਘਿਆਂ ਵਾਲੇ ਦੇ। ਵੀ ਸਨੀ ਦਾ ਰਹਿੰਦਾ ਇੱਕ ਜਫਾ ਸੱਤ ਲੱਖ ਦਾ ਲੱਗੇਗਾ। ਵਾਲਿਆ ਸੱਤ ਲੱਖ ਇੱਕ ਜਫਾ, ਸੱਤ ਲੱਖ ਇੱਕ ਜਫਾ, ਸੱਤ ਲੱਖ। ਰੁੜਕਾ ਰੁੜਕਾ ਨੱਚ ਪਿਆ।
ਓ ਜਿੱਤ ਗਿਆ।
ਸੱਤ ਲੱਖ ਦਾ ਜਫਾ, ਸੱਤ ਲੱਖ ਦਾ ਜਫਾ ਕਾਲੇ ਸੰਘੇ ਵਾਲੇ ਦੇ ਸੱਤ ਲੱਖ ਦਾ ਐਨ ਜਫਾ ਲਾ ਲਿਆ।
ਰੁੜਕੇ ਚ ਲੁੱਤਰ ਆ ਗਿਆ ਮੇਰੇ ਮਿੱਤਰੋ। ਰੇਡ ਪੈਂਦੀ ਦੁਨੀਆ ਵੇਖ ਰਹੀ ਹੈ, ਇਕੱਠ ਵੀ ਕਹਿੰਦੇ ਐਨ ਚੋਟੀ ਦਾ। ਆ ਲੁੱਤਰ ਫੜ ਲਿਆ ਇਹਨਾਂ ਨੇ।
ਥਾਉਪੀਆ ਨਕੋਦਰ ਦੀ ਟੀਮ ਨੇ ਕੋਚ ਸਨੀ ਕੁਹਾੜ ਨੂੰ ਦੋ ਹਜ਼ਾਰ ਰੁਪਇਆ ਜੁਰਮਾਨਾ, ਦੋ ਹਜ਼ਾਰ ਰੁਪਇਆ ਜਿਹੜਾ ਜੁਰਮਾਨਾ ਕੀਤਾ ਜਾ ਰਿਹਾ ਹੈ। ਸਾਹਮਣੇ ਇਸ ਵੇਲੇ ਨੌਜਵਾਨ ਗੁਰੂ ਮੇਰੇ ਵੀਰੋ ਤਕੜਾ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਗਿਆ। ਐਨ ਲੁੱਦਰ ਦੀ ਰੇਡ, ਲੁੱਦਰ ਇਹ ਥੋਪੀ ਵਾਲੇ ਨੇ ਐਂਡ ਕਰਾਤਾ, ਗੁਰੂ ਨੇ ਸਿਰਾ ਲਾਤਾ, ਗੁਰੂ ਥੋਪੀਏ ਨੇ ਸਿਰਾ ਲਾਤਾ। ਮੇਰੇ ਵੀਰੋ ਇੱਕ ਦੋ
ਹੈਲੋ ਹੈਲੋ, ਸੀਪੀ ਕੋਟਲਸ ਮੈਂ ਫੜ ਲਈ।
ਅੰਸ਼ ਬੱਚਾ ਆ ਰੂਪ ਰੂਪਵਾਲ ਤੋਂ ਅੰਸ਼ ਬੱਚਾ ਇੱਥੇ ਅਕੈਡਮੀ ਖੇਡਣ ਆਉਂਦਾ ਸਾਡੇ, ਉਹ ਲੱਭ ਨਹੀਂ ਰਿਹਾ ਨਾ ਉਹਨਾਂ।
ਹੈਲੋ ਹੈਲੋ ਸੱਤ ਲੱਖ ਰੁਪਇਆ ਜਿਹੜਾ ਸਨੀ ਨੂੰ ਦਿੱਤਾ ਜਾ ਰਿਹਾ। ਬਰਾੜ ਸਾਹਿਬ।